ਜਦੋਂ ਪੰਜਾਬ ਸਰਕਾਰ ਨੇ ਇੱਕ ਯੁੱਧ ਆਰੰਭਿਆ, ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਦੇ ਲੋਕ ਬਹੁਤ ਇਸ ਚੀਜ਼ ਤੋਂ ਖੁਸ਼ ਨੇ ਕਿ ਜਿਹੜੀ ਇੰਨੇ ਲੋਕ ਨਸ਼ੇੜੀਆਂ ਤੋਂ ਤੰਗ ਸੀ, ਪਰੇਸ਼ਾਨ ਸੀ, ਲੋਕਾਂ ਦੇ ਘਰ ਬਰਬਾਦ ਹੋ ਰਹੇ ਸੀ, ਲੋਕਾਂ ਦੇ ਘਰ ਉੱਜੜ ਗਏ ਸੀ, ਉਹ ਤੋਂ ਉਹਨਾਂ ਨੂੰ ਰਾਹਤ ਮਿਲੀ ਕਿ ਜਿਹੜੇ ਲੋਕਾਂ ਦੇ ਘਰ ਪੱਟਣ ਵਾਲੇ ਸੀ, ਲੋਕਾਂ ਦੇ ਘਰ 'ਚ ਨਸ਼ੇ ਪਹੁੰਚਾਉਣ ਵਾਲੇ ਸੀ, ਹੁਣ ਉਹਨਾਂ ਦੇ ਖੁਦ ਦੇ ਘਰ ਦੇ ਘਰ ਜਿਹੜੇ ਆ ਉਜਾੜੇ ਜਾ ਰਹੇ ਆ। ਪੀਲਾ ਪੰਜਾ ਕਾਰਵਾਈ ਜਿਹਨੂੰ ਕਹੀ ਜਾ ਰਹੀ ਹੈ।
ਜਿਹੜਾ ਪੀਲਾ ਪੰਜਾ ਕਾਰਵਾਈ ਕਹੀ ਜਾ ਰਹੀ ਨਾ, ਜਿਹੜੇ ਮਗਰਮੱਛ, ਮੈਨੂੰ ਦੱਸਿਆ ਜਾਵੇ ਵੀ ਇੱਕ ਦਾ ਵੀ ਘਰ ਪੀਲੇ ਪੰਜਾ ਚੱਲਿਆ ਹੋਵੇ। ਉਹ ਗਰੀਬ ਵਿਚਾਰੇ ਜਿਹੜੇ ਕੋਈ ਘਰ ਬਣਾ ਕੇ ਗਏ, ਕਿਸੇ ਨੇ ਕੋਈ ਪੰਚਾਇਤੀ ਜ਼ਮੀਨ ਹੈ, ਕੋਈ ਉਹ ਘਰ ਢਾਹ ਤਾ, ਕੋਈ ਸਰਕਾਰੀ ਜ਼ਮੀਨ ਤੇ ਕਬਜ਼ਾ ਉਹ ਢਾਹ ਤਾ, ਕੋਈ ਗਲੀ ਸੜਕ ਦੇ ਉੱਤੇ ਕਬਜ਼ਾ ਉਹ ਢਾਹ ਤਾ। ਮੈਨੂੰ ਦੱਸੋ ਕਿਹੜੇ ਪੰਜਾਬ ਜਿਹੜਾ ਮੇਨ ਮਗਰਮੱਛ ਦਾ ਘਰ ਢਾਇਆ ਜਾਏ? ਮਗਰਮੱਛ ਤੇ ਤੁਰੇ ਫਿਰਦੇ ਠੀਕ ਠਾਕ ਉੱਦਾਂ ਹੀ ਸਾਰਾ ਕੁਛ ਆ। ਘਰ ਢਾਣਾ ਤੇ ਪ੍ਰਾਪਰਟੀ ਸੀਜ਼ ਜਿਹੜੀ ਕੀਤੀ ਕੋਰਟ ਦੇ ਜਿਹੜੇ ਆਰਡਰ ਕੀਤੇ ਨਾਲ ਲੱਗੀ, ਜਿੱਦਾਂ ਹੁਣ ਤੁਹਾਨੂੰ ਪਤਾ ਐਸਪੀ ਰਾਜਜੀਤ ਦੀ ਲੱਗੀ ਹੈ, ਫਿਰ ਇੰਦਰਜੀਤ ਦੀ ਲੱਗੀ, ਜਿਹੜੀਆਂ ਪ੍ਰਾਪਰਟੀਆਂ ਲੱਗੀਆਂ ਨਾਲ ਅਟੈਚ ਆਈਆਂ, ਕੋਰਟ ਡਿਸੀਜਨ ਦੇਗੀ, ਉਸ ਤੋਂ ਬਾਅਦ ਢਾਵਾਂਗੇ। ਜਿਹੜਾ ਝੂਠ ਬੋਲ ਕੇ ਐਵੇਂ ਬਣਾਈ ਜਾਓ ਜੀ ਢਾਹ ਤਾ ਪੀਲਾ ਪੰਜਾ, ਪੀਲਾ ਪੰਜਾ, ਪੀਲਾ ਪੰਜਾ ਚੱਲਣ ਡਿਆ, ਠੀਕ ਹੈ, ਚੱਲਦਾ ਸਰਕਾਰੀ ਜਗ੍ਹਾ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਉਹਨਾਂ ਦੇ ਢਾਹਦਾ ਪਿਆ। ਜਿਹੜਾ ਕੋਈ ਸਹੀ ਕਹੀ ਉਹ ਮੈਂ ਤਾਂ ਕਦੇ ਦੇਖਿਆ ਨਹੀਂ, ਬਾਕੀ ਜੇ ਹੋਵੇ ਤਾਂ ਮੈਨੂੰ ਪਤਾ ਨਹੀਂ। ਮੈਂ ਤਾਂ ਜਿੰਨਾ ਵੀ ਹੁਣ ਤੱਕ ਸੁਣਿਆ ਜਾਂ ਦੇਖਿਆ ਉਹ ਇਹੋ ਹੀ ਦੇਖਿਆ ਵੀ ਸਰਕਾਰੀ ਜਗ੍ਹਾ ਤੇ ਕਬਜ਼ਾ, ਕਿਸੇ ਦਾ ਕੋਈ ਹੋਰ ਗੱਲਬਾਤ, ਕਿਸੇ ਨੇ ਕਿਸੇ ਦਾ ਨਜਾਇਜ਼ ਪਲਾਟ ਦੱਬਿਆ, ਉਹ ਕਬਜ਼ਾ ਉਹ 'ਚ ਢਾਇਆ, ਤੇ ਮੈਂ ਕੋਈ ਮੇਨ ਤਾਂ ਦੇਖਿਆ ਨਹੀਂ ਇਹਦੇ ਬਾਰੇ।
ਸੋਨੀ ਬਾਈ, ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ Maha Punjab USA ਤੇ। ਹਰ ਵਾਰ ਦੀ ਤਰ੍ਹਾਂ ਜਿਵੇਂ ਅਸੀਂ ਕਿਸੇ ਨਵੀਂ ਸ਼ਖਸੀਅਤ ਨੂੰ ਲੈ ਕੇ ਆਉਂਦੇ ਹਾਂ, ਪਰ ਅੱਜ ਅਸੀਂ ਦੂਸਰੀ ਵਾਰੀ ਲੈ ਕੇ ਆਏ ਹਾਂ ਜੀ ਬਾਈ ਭੁਪਿੰਦਰ ਸਿੰਘ ਘੋਤਰਾ ਜੀ ਨੂੰ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਹਿਲਾਂ ਆਪਾਂ ਇੱਕ ਜਿਹੜੇ ਤਰਨਤਾਰਨ ਵਿੱਚ ਇੱਕ ਪੁਲਿਸ ਅਫਸਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਉਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਸੀ। ਦਰਸ਼ਕਾਂ ਨੇ ਕਿਹਾ, ਜਦੋਂ ਬਾਰ-ਬਾਰ ਸਾਨੂੰ ਮੈਸੇਜ ਆਏ, ਸਾਨੂੰ ਸਵਾਲ ਆਏ ਤੇ ਫੋਨ ਵੀ ਆਏ, ਤਾਂ ਤੁਹਾਨੂੰ ਅਸੀਂ ਦੁਬਾਰਾ ਬੁਲਾਇਆ। ਹੁਣ ਅਸੀਂ ਉਸ ਗੱਲ ਤੋਂ ਇੱਕ ਨਾਲ-ਨਾਲ ਮੁੱਦਾ ਇਹਦੇ ਇਹ ਚੱਲ ਰਿਹਾ, ਜਿਹੜਾ ਇੱਕ ਅਫਸਰ ਸਾਹਿਬਾਨ, ਇੱਕ ਪੁਲਿਸ ਦੇ ਅਫਸਰ ਦੇ ਕੋਲੋਂ 4.5 ਕਿਲੋ ਦੇ ਕਰੀਬ ਚਿੱਟਾ ਫੜਿਆ ਗਿਆ, ਜਦੋਂ ਕਿ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਹੋਇਆ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਇਸ ਤਰ੍ਹਾਂ ਇਹ ਨਸ਼ਿਆਂ ਦੀਆਂ ਜਿਹੜੀਆਂ ਸਮੱਗਰੀਆਂ ਇੰਨੇ ਇੰਨੇ ਵੱਡੀ ਮਾਤਰਾ 'ਚ ਫੜੀਆਂ ਜਾਣੀਆਂ, ਇਹ ਕਿੱਧਰ ਨੂੰ ਇਸ਼ਾਰਾ ਕਰਦੀਆਂ ਨੇ?
ਇਹ ਜਨਤਾ ਨੂੰ ਮੈਂ ਅਪੀਲ ਕਰਦਾ ਕਿ ਇਹਦੇ ਬਾਰੇ ਗੌਰ ਨਾਲ ਸੁਣਿਓ ਤੇ ਇਹਦਾ ਜਵਾਬ ਜ਼ਰੂਰ ਦਿਓ ਕਿ ਮੈਂ ਠੀਕ ਕਿਹਾ ਕਿ ਨਹੀਂ ਗਲਤ ਕਿਹਾ। ਇਹ ਸਭ ਤੋਂ ਪਹਿਲੀ ਵੱਡੀ ਗੱਲ ਇਹ ਕਿ ਜਿੰਨੇ ਵੀ ਸਾਡੇ ਪੁਲਿਸ ਅਫਸਰ ਤੇ ਜਿੰਨੇ ਵੀ ਲੱਗੇ, ਜਿੱਥੇ ਵੀ ਲੱਗੇ, ਇਹ ਨੈਕਸਸ ਜਦੋਂ ਤੱਕ ਟੁੱਟੇਗਾ ਨਾ, ਉਦੋਂ ਤੱਕ ਨਸ਼ਾ ਬੰਦ ਨਹੀਂ ਹੋਏਗਾ। ਇਹ 4 ਕਿਲੋ ਇੱਕ ਪੁਲਿਸ ਦਾ ਇੰਸਪੈਕਟਰ ਨੇ ਲੈ ਕੇ ਆਉਣਾ ਨਸ਼ਾ, 4, 4.5 ਕਿਲੋ, ਔਰ ਫੜਿਆ ਜਾਣਾ। ਔਰ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਉਹਦੀ ਪਹਿਲਾਂ ਗੱਲਬਾਤ ਕਿਸੇ ਹੋਈ ਤੇ ਤਾਂ ਹੀ ਉਹ ਚੱਕ ਕੇ ਤੇ ਲੈ ਕੇ ਤੁਰਿਆ। ਉਹ ਘਰੋਂ ਤੇ ਬਣਾ ਕੇ ਲੈ ਕੇ ਨਹੀਂ ਆਇਆ, ਕਿਤੋਂ ਲੈ ਕੇ ਹੀ ਆਇਆ ਤੇ ਤੁਰਿਆ ਗਾ, ਔਰ ਫੜਿਆ ਵੀ ਅੰਮ੍ਰਿਤਸਰ ਦੇ ਵਿੱਚ। ਫਿਰ ਐਡਾ ਵੱਡਾ ਕੰਮ ਚੱਲ ਰਿਹਾ, ਤੁਸੀਂ ਦੇਖੋ ਆਪਾਂ ਯੁੱਧ ਨਸ਼ਿਆਂ ਵਿਰੁੱਧ ਲਾ ਰਹੇ ਹਾਂ, ਚੱਲ ਰਹੇ ਹਾਂ, ਉਹ ਇਸੇ ਕਰਕੇ ਕਾਮਯਾਬ ਯੁੱਧ ਸਾਡਾ ਹੋਣਾ ਜੇ ਆਪਾਂ ਨੈਕਸਸ ਨਹੀਂ ਤੋੜਾਂਗੇ। ਤੇ ਨੈਕਸਸ ਤੋੜਨ ਦਾ ਕਾਰਨ ਮਤਲਬ ਇਹ ਨੈਕਸਸ ਕਿਹੜਾ ਹੈ ਕਿ ਤੁਸੀਂ ਗਿਣੋ ਕਿ ਥਾਣੇਦਾਰਾਂ ਤੋਂ ਲੈ ਕੇ ਐਸਪੀ, ਡੀਐਸਪੀ ਰੈਂਕ ਤੱਕ ਜਿਹੜੇ ਇੱਕ ਇੱਕ ਜਗ੍ਹਾ ਤੇ ਇੱਕ ਇੱਕ ਪੋਸਟ ਤੇ ਬੈਠਿਆਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਨੇ, 15 15, 14 14 ਸਾਲ, ਮਤਲਬ ਇਹਨਾਂ ਚੀਜ਼ਾਂ ਨੂੰ ਲੱਗਿਆ ਇੱਕ ਇੱਕ ਜਗ੍ਹਾ ਤੇ ਹੋ ਗਏ ਨੇ। ਔਰ ਮੈਂ ਕਈ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਅਫਸਰ ਵੀ ਦੇਖੇ ਨੇ ਕਿ ਜਿਹੜੇ ਏਐਸਆਈ ਭਰਤੀ ਹੋ ਕੇ ਉੱਥੇ ਐਸਪੀ ਲੱਗੇ ਨੇ। ਔਰ ਕਈ ਚੌਂਕੀਆਂ ਮੈਂ ਲੁਧਿਆਣੇ 'ਚ ਦੇਖੀਆਂ, ਉੱਥੇ 6 ਵਾਰੀ ਇੱਕ ਇੱਕ ਚੌਂਕੀ ਇੰਚਾਰਜ 6 ਵਾਰੀ ਪੋਸਟਿੰਗ ਕਰਾ ਕੇ ਲੱਗੇ ਆ। ਔਰ ਮੈਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਧਿਆਨ ਰੱਖਿਆ, ਮੈਂ ਇਸ ਗੱਲ ਦੇ ਰਿਜ਼ਲਟ ਤੇ ਪਹੁੰਚਿਆ ਕਿ ਸਭ ਤੋਂ ਪਹਿਲਾਂ ਨੈਕਸਸ ਟੁੱਟਣਾ ਚਾਹੀਦਾ। ਨੈਕਸਸ ਤਾਂ ਹੀ ਟੁੱਟੇਗਾ ਜੇ ਬੰਦੇ ਬਦਲ ਕੇ ਇੱਕ ਰੇਂਜ ਤੋਂ ਦੂਜੀ ਰੇਂਜ ਤੇ ਲਾਏ ਜਾਣ। ਜੇ ਮੰਨ ਲਓ ਲੁਧਿਆਣੇ ਵਾਲੇ ਤੇ ਉਹਨਾਂ ਨੂੰ ਬਾਰਡਰ ਰੇਂਜ ਲਾਇਆ ਜਾਵੇ, ਬਾਰਡਰ ਰੇਂਜ ਵਾਲੇ ਚੁੱਕ ਕੇ ਭਾਵੇਂ ਹੋਰ ਕਿਸੇ ਰੇਂਜ 'ਚ ਲਾਏ ਜਾਣ, ਉੱਧਰੋਂ ਸਾਰਾ ਹੀ ਚੁੱਕ ਕੇ ਤੋੜਿਆ ਜਾਵੇ, ਨੈਕਸਸ ਟੁੱਟੇ ਤੇ ਚਿੱਟਾ ਫੜਿਆ ਜਾਵੇ। ਹੁਣ ਦੂਜੀ ਗੱਲ ਆ ਗਈ ਕੁਆਂਟਿਟੀ ਦੀ। ਮੇਰੇ ਜਿੰਨੇ ਵੀ ਐਸਐਚਓ ਭਰਾ ਸੁਣਦੇ ਹੋਣ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਇੱਕ ਚੀਜ਼ ਦਾ ਧਿਆਨ ਰੱਖੋ ਕਿ 2, 4, 5 ਗ੍ਰਾਮ ਵਾਲਾ ਨਸ਼ਾ ਫੜ ਕੇ ਨਾ ਤੇ ਉਹ ਪਰਚੇ ਨਾ ਦਿਓ, ਉਹਨਾਂ ਦਾ ਕੀ ਫਾਇਦਾ ਹੋਇਆ 2, 4, 5 ਗ੍ਰਾਮ ਵਾਲਾ ਫੜਨ ਦਾ? ਤੇ ਉਹਨਾਂ ਕੋਲੋਂ ਬੰਦਾ ਜ਼ਰੂਰ ਫੜੋ, ਮੈਂ ਨਹੀਂ ਕਹਿੰਦਾ ਬੰਦਾ ਨਾ ਫੜੋ, ਬੰਦੇ ਨੂੰ ਫੜ ਕੇ ਉਹਦੇ ਕੋਲ ਇਹ ਪੁੱਛੋ ਵੀ ਤੂੰ ਲਿਆਇਆ ਕਿੱਥੋਂ, ਉਹਦੀ ਚੈਨ ਪੂਰੀ ਲਓ। ਜੇ ਕਿਸੇ ਅੱਗੇ ਲਿਆਇਆ, ਉੱਥੋਂ ਜਿੱਥੋਂ ਲਿਆਇਆ ਮੇਨ ਤੁਸੀਂ ਮੇਨ ਜਿਹੜਾ ਉਹਨਾਂ ਦਾ ਸਪਲਾਇਰ ਨੂੰ ਕਹਾਂਗਾ ਜਾਂ ਮੇਨ ਮਗਰਮੱਛ ਜਿਹੜਾ, ਉਹਦੇ ਤੱਕ ਪਹੁੰਚੋ ਕਿ ਇੱਥੇ ਨਾ ਸੀਮਿਤ ਰਹਿ ਜਾਓ ਤੁਸੀਂ ਵੀ ਆਹ 5 ਗ੍ਰਾਮ ਜਾਂ 10 ਗ੍ਰਾਮ ਫੜ ਲਈ ਤੇ ਉੱਥੇ ਹੀ ਛੱਡ ਦਿੱਤਾ। ਜਿਸ ਤਰ੍ਹਾਂ ਕਿ ਹੁਣ ਬੀਬੀ ਫੜੀ ਸੀ ਉੱਥੇ ਵਾਲੀ ਬਠਿੰਡੇ ਵਾਲੀ, 18 ਗ੍ਰਾਮ ਉਹ ਤੋਂ ਫੜਿਆ, ਰਿਮਾਂਡ ਵੀ ਲਿਆ ਉਹਦਾ, 5-7 ਦਿਨ ਦਾ ਰਿਮਾਂਡ ਵੀ ਲਿਆ ਤੇ ਰਿਮਾਂਡ 'ਚ ਲੱਭਿਆ ਕੀ? ਕੁਛ ਵੀ ਨਹੀਂ। ਉਹ ਤੁਸੀਂ ਰਿਮਾਂਡ 'ਚ ਇੱਥੇ ਤੱਕ ਤੇ ਪੁੱਛ ਨਹੀਂ ਸਕਦੇ, ਉਹ 18 ਗ੍ਰਾਮ ਜਾਂ 17 ਗ੍ਰਾਮ ਜਿੰਨਾ ਹੀ ਫੜਿਆ, ਉਹ ਘਰੋਂ ਤੇ ਬਣਾ ਨਹੀਂ ਆਈ ਜਾਂ ਘਰੋਂ ਤੇ ਲੈ ਨਹੀਂ ਆਈ। ਜਾਂ ਮੰਨ ਲਓ ਅਸੀਂ ਕਹਿ ਦਿੰਦੇ ਹਾਂ ਵੀ ਤੁਸੀਂ ਤੇ ਨਹੀਂ ਪਾਤਾ, ਆਪਾਂ ਇਹ ਦੂਜਾ ਪਾਸਾ ਵੀ ਲੈ ਲੈਂਦੇ ਹਾਂ, ਆਮ ਜਨਤਾ ਦੀ ਆਵਾਜ਼ ਵੀ ਪੁਲਿਸ ਨੇ ਉਹਨੂੰ ਫੜਨੀ ਸੀ, ਪੁਲਿਸ ਨੇ, ਚਲੋ ਆਪਾਂ ਤੁਹਾਡੇ ਤੇ ਹੀ ਪਾ ਦਿੰਦੇ, ਪਰ ਜੇ ਤੁਸੀਂ ਵੀ ਪਾਇਆ ਤਾਂ ਤੁਹਾਡੇ ਕੋਲ ਕਿੱਥੋਂ ਆਇਆ? ਮੈਂ ਇਸ ਚੀਜ਼ਾਂ ਦਾ ਧਿਆਨ ਇਸ ਕਰਕੇ ਸਾਰੀ ਜਨਤਾ ਦਾ ਧਿਆਨ ਲੈਣਾ ਕਿ ਇਹਨਾਂ ਚੀਜ਼ਾਂ ਵੱਲ ਡੂੰਘਾਈ ਨਾਲ ਖਿਆਲ ਕੀਤਾ ਜਾਵੇ ਤੇ ਚੇਨ ਤੋੜਨ ਵਾਸਤੇ ਇਹੋ ਹੀ ਆ ਵੀ ਇਹਨਾਂ ਨੂੰ ਬਦਲਿਆ ਜਾਣ ਤੇ ਬਦਲਣ ਤੋਂ ਬਾਅਦ ਨਵੀਂ ਨਫਰੀ ਆਏਗੀ, ਨਵੀਂ ਨਫਰੀ ਆਏਗੀ ਤੇ ਜਿਹੜੇ ਨਵੇਂ ਬੈਠੇ ਹੋਣਗੇ ਬੰਦੇ, ਉਹਨਾਂ ਦਾ ਨਵੇਂ ਨਾਲ ਸੈਟਿੰਗ ਨਹੀਂ ਹੋਏਗੀ। ਤੇ ਨੈਚੁਰਲੀ ਗੱਲ ਹੈ, ਭਗਵੰਤ ਮਾਨ ਸਰਕਾਰ ਜੀ ਦੇ ਰਹਿ ਗਏ 2 ਸਾਲ ਤੇ ਨਸ਼ਾ ਤਾਂ ਹੀ ਟੁੱਟਣਾ ਹੈ, ਯੁੱਧ ਦਾ ਤਾਂ ਹੀ ਵਿਰੁੱਧ ਹੋਣਾ ਨਸ਼ਿਆਂ ਵਿਰੁੱਧ, ਤੇ ਜੇ ਇਹਨਾਂ ਦਾ ਨੈਕਸਸ ਤੋੜਾਂਗੇ ਤਾਂ ਤਾਂ ਹੀ ਗੱਲ ਹੋਏਗੀ। ਤੇ ਬਾਕੀ ਬਹੁਤ ਮਾੜੀ ਗੱਲ ਹੈ, ਨਸ਼ੇ ਵਿਰੁੱਧ ਚੱਲ ਰਿਹਾ ਸੰਘਰਸ਼, ਚੱਲ ਰਿਹਾ, ਜਾਰੀ ਹੈ ਔਰ ਜਾਰੀ ਰੱਖਾਂਗੇ। ਪਰ ਇੱਥੋਂ ਤੱਕ ਇੰਨਾ ਵੀ ਨਾ ਸੰਘਰਸ਼ ਅਸੀਂ ਕਰੀਏ ਕਿ ਸਾਡੀ ਪੁਲਿਸ ਨੂੰ ਦੁਨੀਆ ਮਾਰਨੀ ਸ਼ੁਰੂ ਹੋ ਜੇ ਤੇ ਜਿਹੜੇ ਗਾਂਹ ਸਾਡੇ ਪੁਲਿਸ ਵਾਲੇ ਅਫਸਰ ਉਹ ਕੋਈ ਵੀ ਕਾਰਵਾਈ ਨਾ ਕਰਨ।
ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਇਹ ਜਿਹੜੀ ਚੇਨ ਆ, ਜਿਹੜੀ ਵੇਚਣ ਵਾਲਿਆਂ ਦੀ ਚੇਨ ਆ, ਉਹਨੂੰ ਅਸੀਂ ਤਬਾਹ ਕਰ ਦਿੱਤਾ, ਉਹਨੂੰ ਅਸੀਂ ਖਤਮ ਕਰ ਰਹੇ ਹਾਂ। ਉਹ ਦੇਖਣ 'ਚ ਵੀ ਆ ਰਿਹਾ, ਦਿਨੋਂ ਦਿਨ ਜਿਹੜੇ ਉਹ ਨਸ਼ਾ ਵੇਚਣ ਵਾਲੇ ਆ ਉਹ ਫੜੇ ਜਾ ਰਹੇ ਆ, ਉਹਨਾਂ ਤੋਂ ਨਸ਼ਾ ਫੜਿਆ ਜਾ ਰਿਹਾ।
ਕਿਹਦੇ ਕੋਲੋਂ? ਕਿਸੇ ਕੋਲ 5 ਗ੍ਰਾਮ ਫੜ ਲਿਆ ਗਿਆ, ਕੋਈ 10 ਗ੍ਰਾਮ ਫੜ ਲਿਆ, ਕਿਹੜਾ ਮੇਨ, ਕੋਈ ਮੇਨ ਵੱਡਾ ਏਜੰਟ ਫੜਿਆ ਕਿ ਜਿਹਦੇ ਕੋਲ 2 ਕਿਲੋ, 4 ਕਿਲੋ, 5 ਕਿਲੋ ਜਿਹੜਾ ਮੇਨ ਉਹਨਾਂ ਦਾ ਹੋਵੇ? ਸਾਡੇ ਪੰਜਾਬ ਦੇ ਨਾਲ ਇਸ ਵੇਲੇ 6 ਬਾਰਡਰ ਲੱਗਦੇ ਨੇ। ਜੇ ਤੁਸੀਂ ਕਹਿੰਦੇ ਤਾਂ ਮੈਂ ਤੁਹਾਨੂੰ ਗਿਣ ਕੇ ਦੱਸਦਾ, ਪੰਜਾਬ ਦੇ ਨਾਲ ਹਰਿਆਣਾ, ਹਿਮਾਚਲ, J&K, Rajasthan ਤੇ ਆਪਾਂ ਪੰਜਵਾਂ ਆਪਣਾ ਪਾਕਿਸਤਾਨ।
ਕਦੀ ਇਹਨਾਂ ਬਾਰਡਰਾਂ ਤੇ ਕਦੀ ਚੈਕਿੰਗ ਹੋਈ ਹੈ? ਚਿੱਟਾ ਕਿਹਦੇ 'ਚ ਜਾਂਦਾ? ਜਾਂ ਮੈਂ ਦੱਸਿਆ ਐਂਬੂਲੈਂਸ ਜਾਣ ਡਈ ਆ। ਦੂਜੇ ਨੰਬਰ ਤੇ ਆ ਪਾਇਲਟ ਲੱਗੀਆਂ ਜੀ, ਅਫਸਰਾਂ ਦੇ ਨਾਲ ਪਾਇਲਟ ਜੇ ਆ, ਉਹ ਪਾਇਲਟ ਦਾ ਜਾਂ ਕੋਈ ਜੀ ਲਾ ਕੇ ਤੁਰੇ ਫਿਰਦੇ ਨੇ। ਇਹਨਾਂ 'ਚ ਹੁਣ ਪੁਲਿਸ ਨੇ ਉਹਦੀ ਯਾਰ ਪਾਇਲਟ ਆਈ ਤਾਂ ਨਹੀਂ ਰੋਕਦੀ, ਜਾਂ ਐਂਬੂਲੈਂਸ ਆਈ ਤਾਂ ਨਹੀਂ ਰੋਕਦੀ। ਕਦੀ ਬਾਰਡਰਾਂ ਤੇ ਤੁਸੀਂ ਮੈਂ ਹਾਈ ਪ੍ਰੋਫਾਈਲ ਕੈਮਰੇ ਲਾਏ ਜਾਣ, ਜਿੱਥੋਂ ਕੋਈ ਇਕੱਲਾ ਚਿੱਟਾ ਨਹੀਂ ਆ ਰਿਹਾ, ਪੰਜਾਬ ਦੇ ਵਿੱਚ ਅਸਲਾ ਵੀ ਆ ਰਿਹਾ ਆ। ਤੁਸੀਂ ਰੋਜ਼ ਦੇਖਦੇ ਹੋ ਪੰਜਾਬ 'ਚ ਅਸਲਾ ਕਿੰਨਾ ਆ ਰਿਹਾ, ਗਿਣ ਕੇ ਦੇਖੋ, ਜਿੱਥੋਂ ਵੀ ਦੇਖੋ ਪਿਸਟਲ ਫੜਿਆ ਗਿਆ ਜੀ, ਇਹ ਪਿਸਟਲ ਕਿਹੜਾ ਫੜਿਆ ਗਿਆ ਜੀ, ਇਹ ਜਾਪਾਨੀ ਫੜਿਆ ਗਿਆ ਜੀ, ਇਹ ਇੱਥੇ ਦਾ ਬਣਿਆ ਜੀ, ਇਹ ਮਹਾਰਾਸ਼ਟਰ ਦਾ ਬਣਿਆ ਜਾਂ ਜੀ ਐਮਪੀ ਦਾ ਬਣਿਆ ਜੀ, ਇਹ ਯੂਪੀ ਦਾ ਬਣਿਆ। ਇਹ ਸਾਰਾ ਕੁਝ ਕਿੱਥੋਂ ਆ ਰਿਹਾ? ਬਾਰਡਰਾਂ ਤੋਂ ਲੰਘ ਕੇ ਆ ਰਿਹਾ। ਜਾਂ ਤੇ ਬਾਰਡਰਾਂ ਤੇ ਸਖਤੀ ਨਹੀਂ, ਤੇ ਜਾਂ ਫਿਰ ਬਾਰਡਰਾਂ ਤੇ ਮੈਂ ਉਹ ਗੱਲ ਕਹਾਂਗਾ ਸਾਰੀ ਸੈਟਿੰਗ ਨਾਲ ਆ ਰਿਹਾ। ਉਹ ਸੈਟਿੰਗ ਨਾਲ ਆ ਰਿਹਾ ਜਾਂ ਭੇਜ ਰਿਹਾ, ਉਹਦਾ ਨੁਕਸਾਨ ਕਿਹਨੂੰ ਆਉਣਾ? ਸਾਡੇ ਪੰਜਾਬ ਨੂੰ ਨੁਕਸਾਨ ਹੋਣਾ। ਸਾਡੇ ਪੰਜਾਬ ਦੀ ਜਵਾਨੀ ਖਤਮ ਕਰ ਰਹੀ ਹੈ। ਪੰਜਾਬ ਦੇ ਵਿੱਚ ਪੰਜ ਦਰਿਆ ਤੇ ਵਗਦੇ ਸੀ, ਛੇਵਾਂ ਨਸ਼ੇ ਵਾਲਾ ਜਿਹੜਾ, ਉਹਦੇ ਨਾਲ ਆ ਜਿਹੜਾ ਹਥਿਆਰਾਂ ਵਾਲਾ ਹੀ ਆ ਗਿਆ। ਔਰ ਹਥਿਆਰ ਤੇ ਨਸ਼ਾ ਦੋ ਚੀਜ਼ ਹੋ ਗਏ, ਪੰਜਾਬੀ 'ਚ ਕਹਿੰਦੇ ਵੀ ਪੂਰੀ ਗੁੰਡਾਗਰਦੀ ਹੋ ਗਈ। ਡੱਬ 'ਚ ਰਿਵਾਲਵਰ ਤੇ ਜੇਬ 'ਚ ਚਿੱਟਾ ਤੇ ਚੱਲੇ ਆ ਵੇਚਣ। ਤੇ ਉਹ ਇਕੱਲਾ ਸਿਪਾਹੀ ਖੜਾ ਕਿਹੜਾ ਹੱਥ ਪਾਏਗਾ ਉਹਨਾਂ ਨੂੰ? ਉਹ ਕਦੀ ਵੀ ਨਹੀਂ ਪਾਏਗਾ। ਅਗਲਾ ਕਹਿੰਦਾ ਯਾਰ ਮੈਂ ਮਰਨਾ ਥੋੜ੍ਹੀ ਆ, ਥਾਣੇਦਾਰ ਮਾਰਤਾ ਕਿ ਉਹਦਾ ਹੀ ਕਰ ਲਿਆ, ਮੇਰਾ ਕੀ ਹੋਣਾ? ਸੋ ਮੈਂ ਮਾਨ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਮੈਂ ਬੇਨਤੀ ਕਰ ਸਕਦਾ, ਹੁਣ ਮੈਂ ਆਰਡਰ ਤੇ ਕੋਈ ਕਰ ਨਹੀਂ ਸਕਦਾ, ਕਿ ਥੋੜ੍ਹਾ ਜਿਹਾ ਇਹਦੇ ਨਾਲ ਡੂੰਘਾਈ ਨਾਲ ਗੌਰ ਕੀਤੀ ਜਾਵੇ। ਕਿਤੇ ਵੀ ਫੋਰਸ ਸਾਡੀ ਭੇਜਣੀ, ਕਿਤੇ ਵੀ ਰੇਡ ਤੇ ਜਾਣਾ, ਕਿਤੇ ਵੀ ਜਾਣਾ, ਪੰਜ ਸੱਤ ਬੰਦਿਆਂ ਤੋਂ ਘੱਟ ਨਾ ਜਾਇਓ। ਮੈਂ ਐਸਐਚਓ ਵੀ ਜਿੰਨੇ ਸੁਣਦੇ ਹੋਣ, ਮੈਂ ਡੀਐਸਪੀ ਵੀ ਜਿੰਨੇ ਸੁਣਦੇ, ਜਿੰਨੇ ਵੀ ਅਫਸਰ ਸੁਣਦੇ, ਮੈਂ ਇੱਕੋ ਗੱਲ ਕਹਿਣਾ ਵੀ ਪੰਜ ਸੱਤ ਬੰਦਿਆਂ ਤੋਂ ਘੱਟ ਨਾ ਜਾਇਓ, ਤੇ ਜੇ ਕੋਈ ਤੁਹਾਨੂੰ ਟੱਕਰਦਾ ਹੈਗਾ ਨਾ ਤੇ ਫਿਰ ਕੋਈ ਕਸਰ ਨਹੀਂ ਛੱਡਿਓ। ਇਹ ਵੀ ਪਤਾ ਨਾ ਲੱਗੇ, ਐਨਕਾਊਂਟਰ ਅੱਤਵਾਦ ਵੇਲੇ ਵੀ ਹੁੰਦੇ ਤੇ ਸਮਝ ਲਾ ਵੀ ਐਨਕਾਊਂਟਰ ਹੋਇਆ, ਸਵਾਦ ਆਵੇ ਪਤਾ, ਹਾਂ ਯਾਰ ਅਸੀਂ ਗਏ ਸੀ, ਸਾਨੂੰ ਬੰਦੇ ਪੈ ਗਏ, ਅਸੀਂ ਇਹੀ ਕੰਮ ਕਰਤਾ। ਫੇਰ ਹੁੰਦਾ ਦੁਨੀਆ ਕੱਲ੍ਹ ਜਿੱਦਾਂ ਦੁਨੀਆ ਘਰਾਂ 'ਚ ਲੁੱਕ ਗਈ ਸੀ ਨਾ, ਦੁਨੀਆ ਇੱਦਾਂ ਲੁੱਕੇ ਵੀ ਪੁਲਿਸ ਆਈ ਤਾਂ ਸਵਾਦ ਆਉਣਾ, ਤਾਂ ਚਿੱਟਾ ਵੀ ਖਤਮ ਹੋਊ, ਕ੍ਰਾਈਮ ਵੀ ਖਤਮ ਹੋਊ।
ਤੁਸੀਂ ਸਿੱਧਾ ਸਿੱਧਾ ਪੁਲਿਸ ਤੇ ਇਲਜ਼ਾਮ ਲਾ ਰਹੇ ਹੋ ਕਿ ਇਸ ਨਜਾਇਜ਼ ਅਸਲਾ ਜਿਹੜਾ ਪੰਜਾਬ ਦੇ ਅੰਦਰ ਆ ਰਿਹਾ, ਚਾਹੇ ਉਹ ਕਿਸੇ ਪਾਸੇ ਵੀ ਆ ਰਿਹਾ, ਜਾਂ ਜਿਹੜਾ ਇਹ ਨਸ਼ੀਲੇ ਪਦਾਰਥ ਜਾਂ ਚਿੱਟਾ ਜਾਂ ਹੋਰ ਨਸ਼ੇ ਜਿਹੜੇ ਆ ਰਹੇ ਆ, ਉਹਨੂੰ ਸਪਲਾਈ ਕਰਨ ਦੇ ਵਿੱਚ ਪੁਲਿਸ ਦਾ ਇੱਕ ਵੱਡਾ ਹੱਥ ਆ। ਜਿਵੇਂ ਤੁਸੀਂ ਗੱਲ ਕੀਤਾ ਕਿ ਐਂਬੂਲੈਂਸਾਂ ਚੱਲ ਰਹੀਆਂ, ਐਂਬੂਲੈਂਸਾਂ ਦੀ ਚੈਕਿੰਗ ਕਰਨਾ ਸੰਭਵ ਆ, ਪਰ ਜਿਹੜੀਆਂ ਆਪਣੀਆਂ ਪਾਇਲਟ ਗੱਡੀਆਂ ਉਹ ਤਾਂ ਵੱਡੇ ਅਫਸਰਾਂ ਨਾਲ ਨੇ, ਮੰਤਰੀਆਂ ਨਾਲ, ਉਹਨਾਂ ਨੂੰ ਕੌਣ ਚੈੱਕ ਕਰੂਗਾ? ਉਹਨਾਂ ਤੋਂ ਕੋਈ ਚੈੱਕ ਨਹੀਂ ਕਰ ਸਕਦਾ।
ਇਹੋ ਤਾਂ ਗੱਲ ਮੈਂ ਕਹਿ ਰਿਹਾ ਵੀ ਇਹੋ ਚੀਜ਼ਾਂ ਸਾਰੀਆਂ, ਮੈਂ ਤਾਂ ਕਹਿੰਦਾ ਵੀ ਮੇਨ ਜਿਹੜਾ ਮਗਰਮੱਛ ਏ ਉਹਨੂੰ ਫੜਿਆ ਜਾਵੇ। ਉਹਨੂੰ ਕਿਹੜੇ ਤਰੀਕੇ ਨਾਲ ਫੜਿਆ ਜਾਵੇ? ਆ ਤੁਸੀਂ ਆ ਮੇਨ ਮਗਰਮੱਛ ਮੌਕੇ ਦੀ ਸਰਕਾਰ ਦੇ ਘਰੋਂ, ਥੋੜ੍ਹੇ ਦਿਨ ਪਹਿਲਾਂ ਇੱਕ ਸਰਪੰਚ ਦੇ ਘਰੋਂ ਤੁਸੀਂ ਉਹਦੀ ਜਿਹਦੀ ਘਰ ਵਾਲੀ ਸਰਪੰਚ ਸੀ, ਉਹਦੇ ਘਰੋਂ ਕਿੰਨਾ ਕੁਝ ਫੜਿਆ ਗਿਆ। ਮੈਂ ਤਾਂ ਇਹ ਗੱਲ ਕਹਾਂਗਾ ਪੁਲਿਸ ਦਾ ਨਹੀਂ, ਮੈਂ ਤੇ ਸਰਕਾਰ ਦਾ ਕਹਿੰਦਾ ਵੀ ਸਰਕਾਰ ਦਾ ਹੀ ਹੱਥ ਹੋਇਆ ਨਾ ਫਿਰ। ਪੁਲਿਸ ਤਾਂ ਦੂਜੇ ਨੰਬਰ ਤੇ ਆਈ, ਪੁਲਿਸ ਤੇ ਫੜੇਗੀ, ਜਦੋਂ ਪੁਲਿਸ ਫੜੇਗੀ, ਜਦੋਂ ਪੁਲਿਸ ਨੂੰ ਉਹਨੇ ਫੋਨ ਕਰਤਾ ਨਹੀਂ ਫੜਨਾ, ਛੱਡ ਦੇਣਾ, ਤੇ ਪੁਲਿਸ ਕੀ ਕਰੂਗੀ ਇੱਥੇ? ਪੁਲਿਸ ਤਾਂ ਖਤਮ ਹੋ ਗਈ, ਜ਼ੀਰੋ। ਪੁਲਿਸ ਜ਼ੀਰੋ ਹੋਣ ਦਾ ਕਾਰਨ ਹੀ ਮੇਨ ਇਹ ਹੈ, ਪੁਲਿਸ ਨੂੰ ਜ਼ੀਰੋ ਕੀਤਾ, ਦੁਨੀਆ ਇੱਥੇ ਤੱਕ ਆ ਗਈ ਕਿ ਪੁਲਿਸ ਦੇ ਹੱਥੀਂ ਪੈਣ ਤੱਕ ਜੇ ਆ ਗਈ, ਪੁਲਿਸ ਦਾ ਅਸਲਾ ਹੀ ਕੱਢ ਕੇ ਪੁਲਿਸ ਨੂੰ ਮਾਰਨ ਸ਼ੁਰੂ ਹੋਈ, ਤਾਂ ਕੀ ਕਰਾਂਗੇ ਅਸੀਂ ਉੱਥੇ?
ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ 4.5 ਕਿਲੋ ਕਿਸੇ ਅਫਸਰ ਦੇ ਘਰੋਂ ਜਿਹੜਾ ਚਿੱਟਾ ਫੜਿਆ ਜਾਣਾ, ਇਹ ਵੀ ਤਾਂ ਕਿਸੇ ਉਸ ਟਾਈਮ ਉੱਥੇ ਜਿਹੜੇ ਮੌਜੂਦ ਅਫਸਰ ਨੇ ਉਹਨਾਂ ਨੇ ਫੜਿਆ। ਮੇਨ ਕਿ ਵੀ ਜੇ ਪੁਲਿਸ ਦੇ ਅਫਸਰ ਤੋਂ ਫੜਿਆ ਤਾਂ ਫੜਿਆ ਵੀ ਤਾਂ ਪੁਲਿਸ ਨੇ ਹੀ ਹੈ।
ਤਾਂ ਇਹ ਵੀ ਸਾਨੂੰ ਲੱਗਦਾ ਵੀ ਸਰਕਾਰ ਦੀ ਕਾਰਵਾਈ ਦੇ ਵਿੱਚ ਆਉਂਦਾ। ਜੇ ਅਸੀਂ, ਤੁਸੀਂ ਕਿਹਾ 2-2 ਗ੍ਰਾਮ, 5-5 ਗ੍ਰਾਮ, 20-20 ਗ੍ਰਾਮ ਵਾਲਿਆਂ ਨੂੰ ਛੱਡ ਕੇ, ਇੱਕ ਇਹ ਵੀ ਤਾਂ ਇੱਕ ਵੱਡੀ ਖੇਪ ਹੈ ਕਿ ਜਿਹੜਾ 4.5 ਕਿਲੋ ਇੱਕੋ ਜਗ੍ਹਾ ਤੋਂ ਫੜਿਆ ਜਾਣਾ, ਇੱਥੋਂ ਵੱਡੇ ਲਿੰਕ ਨਿਕਲਣਗੇ ਇੱਕ ਪਾਸੇ ਜਿਹੜੀ ਹੈ ਇੱਥੇ ਘਊ ਘਾਪੋ ਜਿਹੜਾ ਮਾਮਲਾ।
ਨਹੀਂ, ਉਹਨੂੰ ਲੱਗੇ ਨੇ, ਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੈਂ ਤਾਂ ਅੱਗੇ ਕਹਿੰਦਾ ਵੀ ਜਿੱਦਾਂ ਹੁਣ 4 ਕਿਲੋ ਫੜਿਆ, ਬਹੁਤ ਵਧੀਆ ਕੰਮ, ਮੈਂ ਸ਼ਾਬਾਸ਼ ਦਿੰਦਾ ਪੁਲਿਸ ਸਾਡੀ ਨੂੰ। ਔਰ ਮੈਂ ਫੜਨ ਵਾਲਿਆਂ ਨੂੰ ਇਹ ਵੀ ਕਹਿਣਾ, ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿ ਇਹਨਾਂ ਨੂੰ ਸਪੈਸ਼ਲ ਇਨਾਮ ਦਿੱਤਾ ਜਾਵੇ ਕਿ ਜਿਹੜਾ ਪੁਲਿਸ ਨੇ ਐਡਾ ਵੱਡਾ ਕੰਮ ਕੀਤਾ, ਸਪੈਸ਼ਲ ਇਨਾਮ ਚਾਹੀਦਾ ਡੀਜੀਪੀ ਸਾਹਿਬ ਨੂੰ ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ, ਇਹਨਾਂ ਨੂੰ ਇਨਾਮ ਦੇਣਾ ਚਾਹੀਦਾ। ਔਰ ਦੂਜੀ ਗੱਲ, ਅਗਲੀ ਗੱਲ ਇਹ ਹੈ ਕਿ ਮੈਂ ਇਹ ਜਿੱਥੋਂ ਆਇਆ ਉੱਥੋਂ ਪਤਾ ਹੋਣਾ ਚਾਹੀਦਾ, ਜਿੱਥੋਂ 4 ਕਿਲੋ ਆਇਆ ਉੱਥੇ ਖਰੇ ਕਿੰਨਾ ਕੁ ਮਿਲਿਆ ਪਰ ਰੱਖਿਆ ਹੋਊਗਾ ਜਿਹਨੇ 4 ਕਿਲੋ ਭੇਜਿਆ, ਉਹ ਵੀ ਮਗਰਮੱਛ ਫੜਿਆ ਜਾਣਾ ਚਾਹੀਦਾ, ਇਸ ਨਾਲ ਜੋੜਨਾ ਚਾਹੀਦਾ। ਚਾਹੇ ਆਪਣੇ ਪੰਜਾਬ ਦੀ ਸਟੇਟ ਤੋਂ ਕਿਤੇ ਬਾਹਰੋਂ ਵੀ ਆਇਆ, ਕਿਸੇ ਹੋਰ ਸਟੇਟ 'ਚ ਵੀ ਆਇਆ, ਉੱਥੇ ਦੇ ਮੁੱਖ ਮੰਤਰੀ ਜਾਂ ਉੱਥੇ ਦੇ ਡੀਜੀਪੀ ਨਾਲ ਵੀ ਲਿੰਕ ਕਰਕੇ ਉਹ ਵੀ ਮਗਰਮੱਛ ਫੜਿਆ ਜਾਵੇ ਨਾ, ਤੇ ਲਿੰਕ ਤਾਂ ਹੀ ਟੁੱਟੇਗਾ ਦੁਨੀਆ ਦਾ ਤੇ ਤਾਂ ਹੀ ਖਤਮ ਹੋਏਗਾ ਚਿੱਟਾ।
ਪਰ ਲੋਕ ਕਹਿੰਦੇ ਨੇ ਕਿ ਇਹ ਜਿਹੜੇ ਨਜਾਇਜ਼ ਨਸ਼ੇ ਨੇ, ਇਹ ਪੁਲਿਸ ਵਿਕਾਉਂਦੀ ਆ।
ਪੁਲਿਸ ਨਹੀਂ ਵਿਕਾਉਂਦੀ ਨਜਾਇਜ਼ ਨਸ਼ੇ। ਮੈਂ ਤੁਹਾਨੂੰ ਦੱਸਿਆ ਵੀ ਜਿਹਦਾ ਨੈਕਸਸ ਜਿਹੜਾ ਤੋੜਨ ਦਾ ਨਾ, ਉਹ ਇਹ ਮੇਨ ਉਹੀ ਕਾਰਨ ਹੈ ਜੋ ਚੇਨ ਹੀ ਬਣੀ ਹੈ, ਤੇ ਨੈਚੁਰਲੀ ਗੱਲ ਫਿਰ ਚੇਨ ਟੁੱਟੇਗੀ ਤੇ ਨਸ਼ਾ ਵੀ ਟੁੱਟੇਗਾ ਪਏ, ਟੁੱਟੇਗਾ ਨਸ਼ਾ ਤੇ ਖਤਮ ਹੋਏਗਾ ਨਸ਼ਾ। ਇਹੋ ਕੰਮ ਹੈ ਮੇਨ। ਪੁਲਿਸ ਨਹੀਂ ਵਿਕਾਉਂਦੀ, ਪੁਲਿਸ ਤਾਂ ਫੜਦੀ ਹੈ, ਪੁਲਿਸ ਤੇ ਕੋਸ਼ਿਸ਼ ਕਰਦੀ, ਪਰ ਪੁਲਿਸ ਨੂੰ ਜੇ ਅੱਗੇ ਫੜਨ ਦੇਣ ਜਾਂ ਕੋਈ ਕਰਨ ਤਾਂ ਹੀ ਹੈ ਨਾ ਪੁਲਿਸ।
ਜਿਹੜਾ ਪੁਲਿਸ ਨੇ ਨਸ਼ਾ ਫੜ ਲਿਆ, ਮੰਨ ਲਓ ਇੱਕ ਗੱਲ ਕਰਨ ਦਾ ਤਰੀਕਾ ਹੈ ਕਿ 1 ਕਿਲੋ ਕਿਸੇ ਤੋਂ ਫੜ ਲਿਆ, ਉਹਦੇ ਤੇ ਪਾਇਆ ਜਾਂਦਾ 100 ਗ੍ਰਾਮ, ਪਾਇਆ ਜਾਂਦਾ ਉਹਦੇ ਤੇ 50 ਗ੍ਰਾਮ, ਜਿਹੜਾ ਬਾਕੀ 900 ਗ੍ਰਾਮ ਆ ਉਹ ਫਿਰ ਪੁਲਿਸ ਕੀ ਕਰਦੀ ਆ? ਫਿਰ ਉਹ ਕਿੱਥੇ ਚਲਿਆ ਜਾਂਦਾ ਹੈ? ਹਮੇਸ਼ਾ ਹੁੰਦਾ ਹੈ ਕਿ ਉਹ ਪੁਲਿਸ ਜੋ ਰੱਖ ਲੈਂਦੀ ਹੈ, ਫਿਰ ਉਹ ਅੱਗੇ ਵੇਚੂਗਾ ਹੀ, ਉਹ ਕੀ ਕਰੂਗਾ?
ਨਹੀਂ, ਮੈਂ ਨਹੀਂ ਇਹੋ ਜਿਹਾ ਕੋਈ ਦੇਖਿਆ ਹੈਗਾ ਭਈ ਜਿਹੜਾ ਘੱਟ ਪਾਇਆ ਹੋਵੇ। ਜਨਤਾ ਨੇ ਸੁਣਿਆ ਜ਼ਰੂਰ ਹੈ, ਪਰ ਕੋਈ ਵੀ ਐਸਐਚਓ ਜਾਂ ਕੋਈ ਵੀ ਥਾਣੇਦਾਰ ਅਫਸਰ ਕੋਈ ਵੀ ਆਪਣੀ ਨੌਕਰੀ ਦਾਅ 'ਤੇ ਲਾ ਕੇ ਇਹੋ ਜਿਹਾ ਕੰਮ ਨਹੀਂ ਕਰਦਾ ਕਿ ਜਿੰਨਾ ਫੜਿਆ ਉਹ ਓਨਾ ਹੀ ਪਏਗਾ। ਇਹ ਤੇ ਉਹਦਾ ਘੱਟ ਫੜਿਆ ਵੱਧ ਪਾ ਦੂ, ਪਰ ਇਹ ਨਹੀਂ ਉਹਦਾ ਵੱਧ ਫੜ ਕੇ ਘੱਟ ਪਾ ਦੂ। ਇਹ ਕੁਛ ਜਨਤਾ ਨੇ ਪੁਲਿਸ ਨੂੰ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਵੀ ਬਣਾਈਆਂ ਨੇ, ਪਰ ਇੱਦਾਂ ਨਹੀਂ ਹੋ ਸਕਦਾ। ਘੱਟ ਫੜੇ ਦਾ ਵੱਧ ਤੇ ਹੋ ਸਕਦਾ, ਪਰ ਵੱਧ ਦਾ ਘੱਟ ਨਹੀਂ ਹੋ ਸਕਦਾ। ਇਹ ਜ਼ਰੂਰ ਗੱਲ ਹੈ। ਇਹ ਕੁਛ ਗੱਲਾਂ ਜਿਹੜੀਆਂ ਗਲਤਫਹਿਮੀ ਸਾਡੀ ਜਨਤਾ ਦੇ ਦਿਮਾਗ ਦੇ ਵਿੱਚ, ਉਹ ਬਿਲਕੁਲ ਕੱਢ ਦੇਣੀ ਚਾਹੀਦੀ ਹੈ। ਪੁਲਿਸ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਇਹਦੇ ਕੋਲ ਰਿਕਵਰੀ ਕੀਤੀ ਜਾਵੇ।
ਪਰ ਰਿਟਾਇਰ ਹੋਏ ਅਫਸਰ ਆਪਣੇ ਤਜਰਬੇ ਦੱਸਦੇ ਨੇ, ਉਹ ਕਹਿੰਦੇ ਆ ਵੀ ਜੇ ਅਸੀਂ ਕੋਈ ਮੋਟੀ ਮਾਰ ਮਾਰਦੇ ਹਾਂ, ਜਿੱਥੋਂ ਸਾਨੂੰ ਕੋਈ ਜ਼ਿਆਦਾ ਨਸ਼ਾ ਫੜਿਆ ਜਾਂਦਾ, ਉਹਦੇ ਇਨਾਮ ਵਜੋਂ ਅੱਧਾ ਹਿੱਸਾ ਜਾਂ ਜੋ ਕਹਿ ਦਈਏ ਵੀ 40%, 35% ਉਸ ਅਫਸਰ ਨੂੰ ਦੇ ਦਿੱਤਾ ਜਾਂਦਾ। ਉਹ ਕਿਉਂ ਦੇ ਦਿੱਤਾ ਜਾਂਦਾ? ਕਿਉਂਕਿ ਜਿਹੜਾ ਉਹਨੇ ਮੁਖਬਰ ਖਰੀਦਣਾ, ਛੇਤੀ ਕੀਤੇ ਕੋਈ ਮੁਖਬਰੀ ਨਹੀਂ ਕਰਦਾ, ਚਿੱਟੇ ਵਾਲਿਆਂ ਦੇ ਵਿਰੁੱਧ ਕੋਈ ਮੁਖਬਰੀ ਨਹੀਂ ਕਰਦਾ। ਜੇ ਕੋਈ ਮੁਖਬਰੀ ਕਰਦਾ, ਉਹ ਆਪਣੀਆਂ ਸ਼ਰਤਾਂ ਰੱਖ ਦਿੰਦਾ, ਬਾਈ ਜੀ ਮੈਂ 2 ਲੱਖ ਲੈਣਾ, 2 ਲੱਖ ਨਾ ਤਾਂ ਐਸਪੀ ਸਾਹਿਬ ਦਿੰਦੇ ਨੇ, ਨਾ ਡੀਐਸਪੀ ਦਿੰਦਾ, ਨਾ ਥਾਣੇਦਾਰ ਦਿੰਦਾ, ਉਹ ਕਾਰਵਾਈ ਨਹੀਂ ਹੁੰਦੀ। ਫਿਰ ਉਹਨੂੰ ਕਰ ਲਿਆ ਜਾਂਦਾ ਵੀ ਤੈਨੂੰ ਅਸੀਂ 2 ਲੱਖ ਰੁਪਈਆ ਦੇ ਦੇਵਾਂਗੇ।
2 ਲੱਖ ਦੇਣਾ ਕਿਵੇਂ ਆ? ਉਹ ਜੋ 10 ਕਿਲੋ 5 ਕਿਲੋ ਫੜਿਆ, ਉਹਦੀ ਜੋ ਰੇਸ਼ੋ ਬਣਦੀ ਆ, ਉਹਦੇ ਵਿੱਚੋਂ ਜੋ ਹਿੱਸਾ ਉਹ ਥਾਣੇਦਾਰ ਨੂੰ ਫੜਾ ਦਿੱਤਾ ਜਾਂਦਾ। ਉਹ ਅੱਗੋਂ ਉਹਨੂੰ ਕਹਿੰਦਾ ਵੀ ਜਿੰਨੇ ਦੇਰ ਤੱਕ ਤੇਰਾ ਇਹ ਵਿਕਦਾ ਨਹੀਂ, ਉਦੋਂ ਤੱਕ ਮੈਂ ਸਿਰ ਤੇ ਖੜ੍ਹਾ। ਤੇ ਲੋਕ ਗਲਤ ਥੋੜ੍ਹਾ ਹੋ ਸਕਦੇ ਨੇ। ਔਰ ਇਹ ਜਿਹੜਾ ਇਹ ਪੈਸਾ ਨਗਦ, ਕੀ ਤੁਸੀਂ ਇਹ ਕਲੀਅਰ ਕਰ ਸਕਦੇ ਹੋ ਵੀ ਪੁਲਿਸ ਕੋਲ ਮੁਖਬਰਾਂ ਨੂੰ ਦੇਣ ਲਈ ਪੈਸੇ ਹੈ? ਬਿਨਾਂ ਮਤਲਬ ਤੋਂ ਕੌਣ ਆਪਣਾ ਢੂਆ ਕਟਾਊਗਾ? ਕੋਈ ਨਹੀਂ ਮੁਖਬਰੀ ਕਰੂਗਾ।
ਨਹੀਂ ਜੀ, ਸਾਡੇ ਪੁਲਿਸ ਕੋਲ ਇੱਕ ਸੀਕਰੇਟ ਫੰਡ ਹੁੰਦਾ ਜੀ, ਜਿਹੜਾ ਆਮ ਪਬਲਿਕ ਨੂੰ ਨਹੀਂ ਪਤਾ, ਕਿਉਂਕਿ ਸਾਨੂੰ ਤਾਂ ਮਹਿਕਮੇ ਨੇ ਕੱਢ ਦਿੱਤਾ ਹੁਣ। ਅਸੀਂ ਤਾਂ ਗੱਲ ਕਲੀਅਰ, ਸਾਡੇ ਪੁਲਿਸ ਕੋਲ ਇੱਕ ਸੀਕਰੇਟ ਫੰਡ ਹੁੰਦਾ ਜਿਹਦੇ ਵਿੱਚੋਂ ਕਿ ਅਸੀਂ ਮੁਖਬਰ ਨੂੰ ਪੈਸੇ ਦੇ ਸਕਦੇ ਹਾਂ। ਮੁਖਬਰ ਨੂੰ ਪੈਸੇ ਦੇ ਕੇ ਕੁਛ ਜਗ੍ਹਾ 'ਤੇ ਇਹੋ ਜਿਹੀ ਰਿਕਵਰੀ ਕਰਨੀ ਹੁੰਦੀ ਜਾਂ ਕੋਈ ਇਨਫੋਰਮੇਸ਼ਨ ਲੈਣੀ ਹੁੰਦੀ ਹੈ ਜਿੱਥੇ ਕਿ ਮੁਖਬਰ ਨੂੰ ਪੈਸੇ ਦੇਣੇ ਹੀ ਪੈਂਦੇ ਨੇ।
ਪਰ ਸੀਕਰੇਟ ਫੰਡ 'ਚੋਂ ਮੁਖਬਰ ਪੈਸਾ ਲੈ ਕੇ ਆਪਣੇ ਆਪਣੇ ਗਲ ਨੂੰ ਰੱਸਾ ਨਹੀਂ ਪਾਉਂਦਾ ਹੈ। ਉਹਨੂੰ ਪਤਾ ਕਿ ਜਿਹੜਾ ਵੀ ਅਫਸਰ ਉਸ ਰਿਕਾਰਡ ਤੇ ਆਊਗਾ, ਕੱਲ੍ਹ ਨੂੰ ਉਹਨੂੰ ਫਸਾ ਦੂਗਾ।
ਨਹੀਂ, ਇੱਦਾਂ ਨਹੀਂ ਹੁੰਦਾ। ਜਿਹੜੇ ਮੁਖਬਰ ਹੁੰਦੇ, ਜਿਨ੍ਹਾਂ ਨੇ ਕੰਮ ਕਰੋ, ਪੁਲਿਸ ਇਕੱਲੀ ਤਾਂ ਕੰਮ ਨਹੀਂ ਕਰ ਸਕਦੀ ਇਹੋ ਜਿਹਾ। ਪੁਲਿਸ ਦਾ ਨਾਂ ਸੁਣ ਕੇ ਤਾਂ ਵੈਸੇ ਦੁਨੀਆ ਭੱਜੂਗੀ ਜਾਂ ਵੇਚਣ ਵਾਲਾ ਜੇ ਪੁਲਿਸ ਦਾ। ਉੱਥੇ ਸਿਵਲ ਦੇ ਜਿਹੜੇ ਸਾਡੇ ਕੁਛ ਬੰਦੇ ਮੁਖਬਰ ਹੁੰਦੇ ਨੇ ਲੈਣੇ, ਮੁਖਬਰਾਂ ਦਾ ਅਸੀਂ ਨਾਂ ਨਹੀਂ ਸ਼ੋਅ ਕਰਦੇ ਕਿਹੜਾ ਮੁਖਬਰ ਕਿਹੜਾ ਨਹੀਂ। ਇਹਨਾਂ ਚੀਜ਼ਾਂ ਵਾਸਤੇ ਪੁਲਿਸ ਨੂੰ ਸੀਕਰੇਟ ਫੰਡ ਦੇ ਵਿੱਚ ਹੁੰਦਾ, ਉਹਦੇ 'ਚੋਂ ਪੈਸੇ ਖਰਚਣੇ ਪੈਂਦੇ, ਜਾਂ ਆਪਾਂ ਕਹਿ ਦਈਏ ਮੌਕੇ ਦੇ ਕਈ SHO ਪੱਲਿਓਂ ਵੀ ਖਰਚ ਲੈਂਦੇ ਨੇ ਪੈਸੇ, ਕਿਉਂਕਿ ਜਦੋਂ ਸਾਨੂੰ ਪਤਾ ਹੀ ਹੈ
ਵੀ ਰਿਕਵਰੀ ਕਰ ਲੈਣੀ ਕਿਤੋਂ ਨਾ ਕਿਤੋਂ, ਪੂਰੇ ਕਰ ਲੈਣੇ ਆ ਮੈਂ।
ਜਦੋਂ ਸਾਨੂੰ ਪਤਾ ਹੀ ਹੈ ਵੀ ਇੱਥੋਂ ਰਿਕਵਰੀ ਹੋ ਜਾਣੀ, ਤਾਂ ਪੁਲਿਸ ਅਫਸਰ ਪੱਲਿਓਂ ਪੈਸੇ ਖਰਚ ਲੈਂਦੇ ਨੇ। ਬਹੁਤ ਸੂਝਵਾਨ ਔਰ ਸਿਆਣੇ ਪੁਲਿਸ ਅਫਸਰ ਹੈਗੇ ਨੇ ਕਿ ਪੰਜਾਬ ਮੇਰੇ ਇਲਾਕੇ 'ਚ ਮੈਂ ਜਿੱਥੇ ਲੱਗਾ, ਮੇਰੇ ਇਲਾਕੇ ਦੇ ਵਿੱਚੋਂ ਕ੍ਰਾਈਮ ਖਤਮ ਹੋਣਾ ਚਾਹੀਦਾ। ਜੇ ਚਿੱਟਾ ਵਿਕਦਾ ਉਹ ਖਤਮ ਕਰਨਾ, ਚਾਹੇ ਮੈਨੂੰ ਪੱਲਿਓਂ ਪੈਸੇ ਦੇ ਕੇ ਮੁਖਬਰ ਨੂੰ ਦੇ ਕੇ ਮੁਲਜ਼ਮ ਫੜਨਾ, ਫੜ ਕੇ ਇੱਕ ਵਾਰੀ ਮੈਂ ਖਤਮ ਕਰਨਾ ਤੇ ਖਤਮ ਹੋਏਗਾ। ਮੈਂ ਉਹੀ ਗੱਲ ਕਰਦਾ ਆਮ ਜਨਤਾ ਨੂੰ, ਮੈਂ ਜਿਹੜੇ ਮੌਕੇ ਦੇ ਅਫਸਰ SSP ਜਾਂ ਕੋਈ ਵੀ, ਉਹਨਾਂ ਨੂੰ ਇਹੋ ਗੱਲ ਕਹਿਣਾ ਕਿ ਨਸ਼ਾ ਖਤਮ ਕਰਨ ਵਾਸਤੇ SHO ਦੀ ਜੇ ਡਿਊਟੀ ਲਾਈ ਜਾਵੇ, ਤੇਰੇ ਇਲਾਕੇ 'ਚ ਮੈਂ ਚਿੱਟਾ ਵਿਕਦਾ ਦੇਖ ਲਿਆ, ਤੇਰੇ 'ਤੇ ਕਾਰਵਾਈ ਹੋ ਗਈ, ਕਿੱਦਾਂ ਨਹੀਂ ਚਿੱਟਾ ਖਤਮ ਹੋਏਗਾ? ਪਰ ਜੇ ਥਾਣੇ 'ਚ ਨਫਰੀ ਪੂਰੀ ਹੋਏ ਤਾਂ। ਜੇ ਬੰਦੇ ਤੇ ਥਾਣੇ 'ਚ ਹੁਣ 10, ਦਸਾਂ ਦੇ ਵਿੱਚੋਂ ਦੋ ਚਲੇ ਗਏ, ਕੋਈ ਡਿਊਟੀ ਪੈ ਗਈ ਤੇ ਕੁਛ ਹਾਈ ਕੋਰਟ ਚਲੇ ਗਏ ਤੇ ਕੋਈ ਥਾਣੇ 'ਚ ਕੋਈ ਮੁਲਜ਼ਮ ਆ ਗਿਆ ਉਹਨੂੰ ਪੇਸ਼ ਕਰਨ ਚਲੇ ਗਏ, ਤੇ ਰਹਿ ਗਿਆ SHO ਤੇ ਇੱਕ ਮੁਨਸ਼ੀ ਰਹਿ ਗਿਆ ਥਾਣੇ, ਤੇ ਨਸ਼ਾ ਕਿੱਥੋਂ ਫੜ ਲੂਗਾ? ਕ੍ਰਾਈਮ ਕਿੱਥੋਂ ਰੁਕ ਜੂਗਾ? ਤੁਸੀਂ ਜਾ ਕੇ ਦੇਖੋ ਥਾਣੇ 'ਚ 15-20 ਬੰਦਿਆਂ ਤੋਂ ਵੱਧ ਥਾਣੇ 'ਚ ਨਫਰੀ ਨਹੀਂ ਹੈਗੀ, ਤੇ ਕੀ ਹੋ ਜਾਊਗਾ, ਕੀ ਕਰੂਗਾ ਕੁਛ? ਫਿਰ ਅੱਜ ਉਹ ਹੋ ਰਿਹਾ, ਇਹੋ ਹੀ ਹੋਏਗਾ।
ਪਬਲਿਕ ਦੇ ਵਿੱਚ ਸੋਸ਼ਲ ਮੀਡੀਆ ਦੇ ਯੁੱਗ ਇਹੋ ਜਿਹੀਆਂ ਵੀਡੀਓ ਆਉਂਦੀਆਂ ਨੇ, ਪੁਲਿਸ ਵਾਲੇ ਜੋ ਸਮੈਕ ਪੀ ਰਹੇ ਆ, ਚਿੱਟਾ ਪੀ ਰਹੇ ਆ, ਜਾਂ ਕੋਈ ਸੂਟੇ ਲਾ ਰਹੇ ਆ, ਜਾਂ ਕੋਈ ਦਾਰੂ ਦੇ ਵਿੱਚ ਮਦਮਸਤ ਨੇ। ਜਦੋਂ ਜਿਹੜੇ ਬੰਦੇ ਆਪ ਹੀ ਆਦੀ ਹੋ ਗਏ, ਆਪ ਹੀ ਨਸ਼ੇੜੀ ਹੋ ਗਏ, ਉਦੋਂ ਤੱਕ ਉਹ ਚਿੱਟੇ ਵਾਲਿਆਂ ਨੂੰ ਕਿਵੇਂ ਫੜਨ ਵਾਲੀ ਪਹਿਲ ਕਰਨਗੇ ਉਹ? ਕਿਉਂਕਿ ਉਹ ਖੁਦ ਹੀ ਉਸ ਚੀਜ਼ 'ਚ ਜਕੜੇ ਗਏ ਆ। ਤਾਂ ਪੰਜਾਬ ਪੁਲਿਸ ਨੂੰ ਇਹ ਵੀ ਇੱਕ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਵੀ ਸਾਡੇ ਆਰਮਡ ਆ, ਸਾਡੀ ਇੱਕ ਫੌਜ ਆ, ਜੇ ਜ਼ਿਆਦਾ ਨਹੀਂ ਕਰ ਸਕਦੇ 6 ਮਹੀਨੇ ਬਾਅਦ ਉਹਨਾਂ ਦਾ ਤਾਂ ਟੈਸਟ ਕਰਾਓ, ਕਿਉਂਕਿ ਉਹ ਤਾਂ ਖੁਦ ਨਸ਼ੇੜੀ ਹੋਏ ਪਏ ਨੇ।
ਮੈਂ ਤੇ ਸਭ ਤੋਂ ਪਹਿਲਾਂ ਇਹ ਗੱਲ ਕਰਨਾ ਵੀ ਪਹਿਲੇ ਤੇ ਮੌਕੇ ਦੀ ਸਰਕਾਰ ਜਿਹੜੀ, ਇਹਦਾ ਡੋਪ ਟੈਸਟ ਹੋਣਾ ਚਾਹੀਦਾ। ਮੌਕੇ ਦੀ ਸਰਕਾਰ ਦਾ ਪਹਿਲਾਂ ਡੋਪ ਟੈਸਟ ਹੋਏ, ਉਸ ਤੋਂ ਬਾਅਦ ਸਾਡੀ ਪੁਲਿਸ ਦਾ ਡੋਪ ਟੈਸਟ ਹੋਏ।
ਪਰ ਪੰਜਾਬੀਆਂ ਨੇ ਤਾਂ ਟੈਸਟ ਦੇਖ ਕੇ, ਸਾਰਾ ਕੁਝ ਦੇਖ ਕੇ ਫੇਰ ਹੀ ਵੋਟਾਂ ਪਾਈਆਂ ਨੇ।
<laughs> ਉਹ ਵੋਟਾਂ ਤੇ ਪਾ ਲਈਆਂ, ਗਲਤੀ ਹੋ ਜਾਂਦੀ ਬੰਦੇ ਕੋਲ।
ਪੰਜਾਬ ਸਾਡਾ ਗਲਤੀ ਕਿਤੇ ਨਾ ਕਿਤੇ ਕਰ ਜਾਂਦੇ ਸਾਡੇ ਪੰਜਾਬੀ ਨੇ। ਜਿੱਦਾਂ ਕਹਿ ਦਈਏ ਵੀ ਫੈਕਟਰੀ ਇੱਕੋ ਹੈ, ਕਦੀ ਨਾ ਕੋਈ ਬਦਲ ਜਾਂਦਾ, ਕਦੀ ਉਹ। ਸਾਡੇ ਪੰਜਾਬ ਨੂੰ ਇਹਨਾਂ ਇੱਕ ਫੈਕਟਰੀ ਬਣਾ ਲਈ ਹੈ। ਪਹਿਲਾਂ ਕਾਂਗਰਸ ਆ ਗਈ, ਮੁੜ ਕੇ ਅਕਾਲੀ ਆ ਗਏ, ਉਹਨਾਂ ਪਰ ਨਾਂ ਹੀ ਬਦਲਿਆ, ਕੰਮ ਉਹੀ ਹੈ, ਫੈਕਟਰੀ ਉਹੀ ਹੈ, ਸਿਰਫ ਉਹਦਾ ਨਾਮ ਬਦਲ ਦਿੱਤਾ। ਸਾਡਾ ਪੰਜਾਬ ਬਹੁਤ ਖੁਸ਼ਹਾਲ ਪੰਜਾਬ ਹੈ। ਅੱਜ ਵੀ ਸਾਡੇ ਪੰਜਾਬ ਨਾਲ ਜਿੰਨਾ ਵੀ ਧੱਕਾ ਹੋਇਆ, ਪੰਜਾਬ ਫਿਰ ਵੀ ਰੋਟੀ ਖਾਂਦਾ, ਵਧੀਆ ਖਾਂਦਾ ਪਿਆ। ਪੰਜਾਬ ਛੱਡ ਕੇ ਦੁਨੀਆ ਭੱਜਦੀ ਵੀ, ਕਿਉਂ ਭੱਜਦੀ ਵੀ? ਇਹਨਾਂ ਚੀਜ਼ਾਂ ਕਰਕੇ ਪੰਜਾਬ ਛੱਡ ਕੇ ਦੁਨੀਆ ਭੱਜਦੀ ਵੀ। ਆਹ ਦੇਖੋ, ਕੱਲ੍ਹ ਜੇ ਇੱਕ ਮੌਕੇ ਤੇ ਹਾਜ਼ਰ ਡਿਊਟੀ ਥਾਣੇਦਾਰ ਦੀ ਸੇਫਟੀ ਨਹੀਂ ਤਾਂ ਬਾਕੀ ਆਮ ਜਨਤਾ ਦੀ ਕੀ ਸੇਫਟੀ?
ਪੰਜਾਬ ਦੀ ਜਨਤਾ ਕਰਨਲ ਬਾਠ ਵਾਲੇ ਮਾਮਲੇ ਤੋਂ ਪਹਿਲਾਂ ਬਹੁਤ ਖੁਸ਼ ਸੀ। ਰੋਜ਼-ਰੋਜ਼ ਦੀਆਂ ਖਬਰਾਂ ਸੀ ਕਿ ਸਰਕਾਰ ਨੇ ਉਸ ਜਗ੍ਹਾ ਕਿਸੇ ਸਮਗਲਰ ਦੇ ਘਰ ਨੂੰ ਢਾਹ ਦਿੱਤਾ ਗਿਆ, ਜਿਹਨੂੰ ਇੱਕ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਪੀਲਾ ਪੰਜਾ ਕਾਰਵਾਈ ਦਿੱਤੀ ਗਈ ਸੀ। ਉਸ ਕਾਰਵਾਈ ਦੇ ਅਗੇਂਸਟ ਜਿਸ ਇਲਾਕੇ 'ਚ ਤੁਸੀਂ ਰਹਿ ਰਹੇ ਹੋ, ਤੁਹਾਡੇ ਆਪਣੀ ਅੱਖੀਂ ਦੇਖਣ ਤੇ ਕੀ ਇਸ ਕਾਰਵਾਈ ਤੋਂ ਉਹ ਲੋਕਾਂ ਦਾ ਵਿਊ ਕੀ ਬਣਦਾ ਵੀ ਵਾਕਿਆ ਉਹ ਸਹੀ ਲੋਕਾਂ ਤੇ ਕਾਰਵਾਈ ਹੋ ਰਹੀ ਹੈ? ਜਦੋਂ ਅਸੀਂ ਪਰਿਵਾਰ ਦੇ, ਉਸ ਘਰ ਦੇ ਲੋਕਾਂ ਨਾਲ ਗੱਲ ਕਰਦੇ ਹਾਂ, ਜਦੋਂ ਅਸੀਂ ਉਸ ਘਰ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਆ ਜੀ ਸਾਡਾ ਤਾਂ ਮਸਲਾ ਹੀ ਕੁਝ ਹੋਰ ਸੀ, ਸਾਨੂੰ ਨੋਟਿਸ ਕੋਈ ਹੋਰ ਸੀ, ਸਾਨੂੰ ਤਾਂ ਜੀ 14 ਸਾਲਾਂ ਤੋਂ ਨੋਟਿਸ ਆ ਰਹੇ ਸੀ, ਤੇ ਅੱਜ ਦੀ ਸਰਕਾਰ ਉਹ ਕਹਿ ਰਹੀ ਹੈ ਇਹ ਨਸ਼ਿਆਂ ਵਿਰੁੱਧ ਅਸੀਂ ਐਕਸ਼ਨ ਕੀਤਾ। ਇਹਦੀ ਸੱਚਾਈ ਕਿਸੇ ਨੂੰ ਸਮਝ ਨਹੀਂ ਆ ਰਹੀ। ਕਿਤੇ ਸ਼ਾਮਲਾਟ ਦੀਆਂ ਜ਼ਮੀਨਾਂ, ਕਿਤੇ ਰੇਲਵੇ ਦੀਆਂ ਜ਼ਮੀਨਾਂ, ਇਹੋ ਜਿਹੀਆਂ ਕਾਰਵਾਈਆਂ। ਕੀ ਇਹ ਤੁਹਾਡੇ ਨੋਟਿਸ 'ਚ ਹੈ ਗੱਲ? ਤੁਸੀਂ ਇਹਦੀ ਕਲੀਅਰ ਕਰ ਸਕਦੇ ਹੋ ਕਿ ਸਰਕਾਰ ਝੂਠ ਹੈ ਜਾਂ ਉਹ ਪਰਿਵਾਰ ਵਾਲੇ ਝੂਠ ਬੋਲ ਰਹੇ ਆ?
ਮੈਂ ਤਾਂ ਇੱਥੋਂ ਸਾਫ਼ ਜ਼ਾਹਿਰ ਕਰਦਾ ਵੀ ਸਰਕਾਰ ਹੀ ਝੂਠ ਲੱਗਦੀ ਹੈ, ਕਿਉਂਕਿ ਜੇ ਯੁੱਧ ਨਸ਼ਿਆਂ ਵਿਰੁੱਧ ਜੇ ਪੀਲਾ ਪੰਜਾ ਚੱਲਦਾ ਨਾ, ਮੈਂ ਜਿੰਨੇ ਕੁ ਦੋ ਚਾਰ ਜਗ੍ਹਾ ਤੇ ਗਿਆ, ਕਿਸੇ ਨੇ ਕੋਈ ਸ਼ਾਮਲਾਟ ਜ਼ਮੀਨ ਤੇ ਘਰ ਬਣਾਇਆ, ਕਿਸੇ ਨੇ ਕੋਈ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ, ਕੋਈ ਸਰਕਾਰੀ ਜਿੱਦਾਂ ਰੋਡ ਚੱਲਦਾ ਉੱਤੇ ਕਬਜ਼ਾ।